ਦੱਸਣਾ ਜਿਉਣ ਦਾ ਹੈ ਵੱਲ ਸੰਸਾਰ ਨੂੰ,
ਗੈਰਤ ਦੀ ਜ਼ਿੰਦਗੀ ਲਈ ਮੌਤ ਮੁਟਿਆਰ ਨੂੰ।
ਦੱਸਣਾ ਜਿਉਣ ਦਾ ਹੈ ਵੱਲ ਸੰਸਾਰ ਨੂੰ।
ਉਹ ਗੈਰਤ ਦੀ ਜ਼ਿੰਦਗੀ ਲਈ ਮੌਤ ਮੁਟਿਆਰ ਨੂੰ।
ਹੱਸ ਮੌਤ ਨੂੰ ਵਿਆਹ ਕੇ ਡਰ ਦਿਲ ਚੋਂ ਭੁਲਾ ਕੇ, ਮੌਤ ਨੂੰ ਵਿਆਹ ਕੇ ਡਰ ਦਿਲ ਚੋਂ ਭੁਲਾ ਕੇ, ਹੁਣ ਰੰਗ ਹੈ ਮੁਹੱਬਤਾਂ ਦਾ ਲਾਉਣਾ।
ਉਹ ਹੋਲੀਆਂ ਮਨਾਉਂਦੀ ਦੁਨੀਆ, ਆਪਾਂ ਖਾਲਸਾ ਜੀ ਹੋਲਾ ਏ ਮਨਾਉਣਾ। ਹੋਲੀਆਂ ਮਨਾਉਂਦੀ ਦੁਨੀਆ।
ਰਾਖੀਆਂ ਦੇ ਉੱਤੇ ਜਦੋਂ ਕਰ ਸਵਾਰੀਆਂ, ਖਾਲਸੇ ਨੇ ਹੱਥਾਂ ਵਿੱਚ ਤੇ ਗਲੇ ਸ਼ਿਕਾਰੀਆਂ।
ਔਰ ਰਾਖੀਆਂ ਦੇ ਉੱਤੇ ਜਦੋਂ ਕਰੇ ਸਵਾਰੀਆਂ, ਖਾਲਸੇ ਨੇ ਹੱਥਾਂ ਵਿੱਚ ਤੇ ਗਲ ਸ਼ਿਕਾਰੀਆਂ।
ਹੁਣ ਜੱਗ ਨੇ ਹੈਰਾਨ ਵੇਖ ਖਾਲਸੇ ਦੀ ਸ਼ਾਨ, ਹੁਣ ਜੱਗ ਨੇ ਹੈਰਾਨ ਵੇਖ ਖਾਲਸੇ ਦੀ ਸ਼ਾਨ, ਮਾਣ ਖਾਲਸੇ ਨੇ ਦੁਨੀਆ ਤੇ ਪਾਉਣਾ।
ਉਹ ਹੋਲੀਆਂ ਮਨਾਉਂਦੀ ਦੁਨੀਆ, ਆਪਾਂ ਖਾਲਸਾ ਜੀ, ਹਾਂ ਆਪਾਂ ਖਾਲਸਾ ਜੀ, ਆਪਾਂ ਖਾਲਸਾ ਜੀ ਹੋਲਾ ਏ ਮਨਾਉਣਾ। ਹੋਲੀਆਂ ਮਨਾਉਂਦੀ ਦੁਨੀਆ।
ਆਓ ਹੱਥਾਂ ਵਿੱਚ ਨੇਜੇ ਜਦੋਂ ਸਿੰਘਾਂ ਦੇ ਸੁਹਾਵਣੇ, ਤੀਰਾਂ ਵਾਲੇ ਭੱਥੇ ਪਰ ਮੋਢਿਆਂ ਤੇ ਪਾਵਣੇ।
ਓ ਹੱਥਾਂ ਵਿੱਚ ਨੇਜੇ ਜਦੋਂ ਸਿੰਘਾਂ ਦੇ ਸੁਹਾਵਣੇ, ਤੀਰਾਂ ਵਾਲੇ ਪੱਥੇ ਭਰ ਮੋਢਿਆਂ ਤੇ ਪਾਵਣੇ।
ਸੱਜੂ ਮੋਢੇ ਤੇ ਕਮਾਨ ਤੇ ਜਕਾਰੇ ਸਿੰਘ ਲਾਣਾ, ਸੱਜੂ ਮੋਢੇ ਤੇ ਕਮਾਨ ਤੇ ਜਕਾਰੇ ਸਿੰਘ ਲਾਣਾ, ਬੋਲੇ ਸੋ ਨਿਹਾਲ ਮੁਖ ਵਿੱਚੋਂ ਗਾਉਣਾ।
ਉਹ ਹੋਲੀਆਂ ਮਨਾਉਂਦੀ ਦੁਨੀਆ, ਆਪਾਂ ਖਾਲਸਾ ਜੀ ਹੋਲਾ ਏ ਮਨਾਉਣਾ। ਹੋਲੀਆਂ ਮਨਾਉਂਦੀ ਦੁਨੀਆ।
ਆਓ ਖਾਲਸੇ ਦੇ ਜ਼ੋਰ ਵੇਖ ਫੇਰ ਕਈਆਂ ਸੋਚਣਾ, ਮੈਂ ਵੀ ਸਿੰਘ ਸੱਜ ਜਾਵਾਂ ਹਰ ਦਿਲ ਲੋਚਣਾ।
ਓ ਖਾਲਸੇ ਦੇ ਯਾਰ ਵੇਖ ਫੇਰ ਕਈਆਂ ਸੋਚਣਾ, ਮੈਂ ਵੀ ਸਿੰਘ ਸੱਜ ਜਾਵਾਂ ਹਰ ਦਿਲ ਲੋਚਣਾ।
ਭੇਟ ਕਰਕੇ ਜਵਾਨੀ ਲੇਖੇ ਲੱਗੂ ਜਿੰਦਗਾਨੀ, ਫੌਜ ਖਾਲਸੇ ਨੂੰ ਇਸ ਤਰ੍ਹਾਂ ਵਧਾਉਣਾ।
ਉਹ ਹੋਲੀਆਂ ਮਨਾਉਂਦੀ ਦੁਨੀਆ, ਆਪਾਂ ਖਾਲਸਾ ਜੀ ਹੋਲਾ ਏ ਮਨਾਉਣਾ। ਹੋਲੀਆਂ ਮਨਾਉਂਦੀ ਦੁਨੀਆ।
ਆਓ ਬਹੁਤ ਹੀ ਨਿਰਾਲਾ ਹੈ ਮਾਹੌਲ ਬਣ ਜਾਵਣਾ, ਅਰਸ਼ੀਆਂ ਨੇ ਜੱਸ ਜਦੋਂ ਸੰਗਤਾਂ ਚ ਗਾਵਣਾ।
ਓ ਬਹੁਤ ਹੀ ਨਿਰਾਲਾ ਹੈ ਮਾਹੌਲ ਬਣ ਜਾਵਣਾ, ਅਰਸ਼ੀਆਂ ਨੇ ਜੱਸ ਜਦੋਂ ਸੰਗਤਾਂ ਚ ਗਾਵਣਾ।
ਉਹ ਕਰ ਮੁਖੋਂ ਵਡਿਆਈ ਮਹਿਮਾ ਜਿਸ ਵੇਲੇ ਗਾਈ, ਕਰ ਮੁਖੋਂ ਵਡਿਆਈ ਮਹਿਮਾ ਜਿਸ ਵੇਲੇ ਗਾਈ, ਮਾਣਾ ਉਹਨਾਂ ਦਾ ਵੀ ਸੰਗਤਾਂ ਵਧਾਉਣਾ।
ਉਹ ਹੋਲੀਆਂ ਮਨਾਉਂਦੀ ਦੁਨੀਆ, ਆਪਾਂ ਖਾਲਸਾ ਜੀ, ਹਾਂ ਆਪਾਂ ਖਾਲਸਾ ਜੀ, ਆਪਾਂ ਖਾਲਸਾ ਜੀ, ਹੋਲਾ ਏ ਮਨਾਉਣਾ, ਹੋਲੀਆਂ ਮਨਾਉਂਦੀ ਦੁਨੀਆ।
ਸਤਿਗੁਰੂ।